ਬੱਚੇ ਨੂੰ ਬਣਾਉਣਾ ਪਵੇਗਾ ਬਹੁਤ ਸਖਤ ਬੱਚਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਅਸੀਂ ਜਿਹੜਾ ਵਿਸ਼ਾ ਲੈ ਕੇ ਆਏ ਨਾ, ਉਹ ਬੜਾ ਅਲੱਗ ਹੈ ਤੇ ਹੋ ਸਕਦਾ ਪਹਿਲਾਂ ਪਹਿਲਾਂ ਉਹ ਕੁਝ ਲੋਕਾਂ ਨੂੰ ਸਮਝ ਵੀ ਨਾ ਪਵੇ ਕਿ ਬਹੁਤ ਸਖਤ ਬੱਚਾ ਜਾਂ ਸਖਤ ਬੱਚਾ ਬਣਾਉਣ ਤੋਂ ਕੀ ਭਾਵ ਹੈ। ਅੱਜ ਨਾ ਆਪਾਂ ਇਹਦੇ ਲਈ ਇੱਕ ਉਦਾਹਰਨ ਮੈਂ ਤੁਹਾਨੂੰ ਦਊਂਗਾ ਕਿ ਜਿਸ ਉਦਾਹਰਨ ਨਾਲ ਇਹ ਕਲੀਅਰ ਹੋ ਜਾਊਗਾ ਕਿ ਬੱਚੇ ਨੂੰ ਕਿਸ ਸਮੇਂ ਕੀ ਚਾਹੀਦਾ ਤੇ ਕੀ ਸਾਨੂੰ ਕਰਨਾ ਚਾਹੀਦਾ, ਕੀ ਉਹਨੂੰ ਲਾਡਲਾ ਰੱਖਣਾ ਚਾਹੀਦਾ, ਕੀ ਉਹਨੂੰ ਬਹੁਤ ਲਾਡਲਾ ਰੱਖਣਾ ਚਾਹੀਦਾ, ਪਿਆਰ ਕਿੰਨਾ ਕਰਨਾ ਚਾਹੀਦਾ। ਇਸ ਕਹਾਣੀ ਦੇ ਨਾਲ ਤੁਹਾਡੀਆਂ ਸਾਰੀਆਂ ਦੁਵਿਧਾਵਾਂ ਇਹ ਦੂਰ ਹੋ ਜਾਣਗੀਆਂ। ਸੋ ਆਓ ਸਮਾਂ ਨਾ ਗਵਾਉਂਦੇ ਹੋਏ ਸਭ ਤੋਂ ਪਹਿਲਾਂ ਆਪਾਂ ਉਸ ਕਹਾਣੀ ਦਾ ਜ਼ਿਕਰ ਕਰਦੇ ਹਾਂ। ਇਹ ਜਿਹੜੀ ਕਹਾਣੀ ਹੈ ਨਾ, ਇਹ ਸੰਬੰਧਿਤ ਹੈ ਸਾਡੀ ਜ਼ਿੰਦਗੀ ਦੇ ਨਾਲ ਜੁੜੀ ਹੋਈ ਤੇ ਖਾਸ ਕਰਕੇ ਸਾਡੇ ਬੱਚਿਆਂ ਦੇ ਨਾਲ ਜੁੜੀ ਹੋਈ ਕਿ ਬੱਚੇ ਦੇ ਨਾਲ ਸਾਨੂੰ ਵਿਵਹਾਰ ਕਿਵੇਂ ਦਾ ਕਰਨਾ ਚਾਹੀਦਾ ਹੈ। ਜਦੋਂ ਜਦੋਂ ਕਿਵੇਂ ਕਈ ਵਾਰ ਪਿਆਰ ਪਿਆਰ ਦੇ ਵਿੱਚ ਨਾ ਅਸੀਂ ਬੱਚੇ ਤੇ ਥੋੜ੍ਹੀ ਬਹੁਤੀ ਸਖਤੀ ਕਰਨ ਤੋਂ ਵੀ ਭੱਜਦੇ ਹਾਂ ਜਾਂ ਸਾਨੂੰ ਪਿਆਰ ਪਿਆਰ ਦੇ ਵਿੱਚ ਅਸੀਂ ਉਹਨੂੰ ਬਹੁਤਾ ਲਾਡਲਾ ਬਣਾ ਲੈਂਦੇ ਹਾਂ। ਇਹਦੇ ਲਈ ਆਪਾਂ ਇਸ ਕਹਾਣੀ ਰਾਹੀਂ ਵਿਚਾਰ ਕਰਾਂਗੇ। ਇੱਕ ਵਾਰ ਕੀ ਹੁੰਦਾ ਹੈ ਕਿ ਇੱਕ ਪ੍ਰੋਫੈਸਰ ਬੋਟਨੀ ਦਾ ਪ੍ਰੋਫੈਸਰ ਹੁੰਦਾ ਉਹ, ਤੇ ਉਹ ਨਾ ਪਾਰਕ ਦੇ ਵਿੱਚ ਬਿਠਾ ਕੇ ਬੱਚਿਆਂ ਨੂੰ ਉਹਨਾਂ ਦੇ ਨਾਲ ਉਹਦਾ ਲੈਕਚਰ ਲੈ ਰਿਹਾ ਹੁੰਦਾ। ਬੱਚੇ ਸਾਹਮਣੇ ਉਹਦੇ ਬੈਠੇ ਹੁੰਦੇ ਆ, ਥੱਲੇ ਘਾਹ ਹੁੰਦਾ, ਘਾਹ ਤੇ ਬੈਠੇ ਹੁੰਦੇ ਆ। ਤਾਂ ਜਿਵੇਂ ਜਿਵੇਂ ਉਹ ਲੈਕਚਰ ਦੇ ਰਿਹਾ ਹੁੰਦਾ, ਉਹ ਨਾ ਧਿਆਨ ਦਿੰਦਾ ਕਿ ਇੱਕ ਬੱਚੇ ਦੇ ਕੋਲ ਨਾ ਇੱਕ ਅੰਡਾ ਪਿਆ ਹੁੰਦਾ। ਤਾਂ ਉਹ ਕੀ ਕਰਦਾ ਹੈ ਕਿ ਉਸ ਅੰਡੇ ਦੇ ਵਿੱਚੋਂ ਇੱਕ ਤਿਤਲੀ ਦਾ ਬੱਚਾ, ਤਿਤਲੀ ਦਾ ਅੰਡਾ ਹੁੰਦਾ ਉਹ, ਤਿਤਲੀ ਦਾ ਬੱਚਾ ਨਾ ਉਹ ਉਸ ਸਟਰਗਲ ਕਰ ਰਿਹਾ ਹੁੰਦਾ ਉਸ ਅੰਡੇ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ, ਅੰਡੇ ਤੋਂ ਬਾਹਰ ਆਉਣ ਦੇ ਲਈ ਬੜੀ ਸਟਰਗਲ ਕਰ ਰਿਹਾ ਹੁੰਦਾ ਤੇ ਬੱਚਾ ਉਹਨੂੰ ਦੇਖ ਰਿਹਾ ਹੁੰਦਾ। ਦੇਖਦੇ ਦੇਖਦੇ ਜਿਹੜਾ ਬੱਚੇ ਨੂੰ ਤੇ ਬੜਾ ਤਰਸ ਆਉਂਦਾ ਕਿ ਇਹ ਕਿੰਨੀ ਸਟਰਗਲ ਕਰ ਰਿਹਾ ਹੈ ਜਾਂ ਕਿਵੇਂ ਕਰ ਰਿਹਾ ਹੈ। ਤਾਂ ਉਹਦੇ ਵਿੱਚ ਕੀ ਕਰਦਾ ਉਹ ਕਿ ਇੱਕ ਉੱਥੋਂ ਡੱਕਾ ਲੈਂਦਾ ਛੋਟਾ ਤੇ ਉਹ ਨਾ ਹੌਲੀ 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 ਅੰਡੇ ਦੇ ਸਾਈਡਾਂ ਤੇ ਮਤਲਬ ਮਾਰਨਾ ਸ਼ੁਰੂ ਕਰ ਦਿੰਦਾ ਤਾਂ ਕਿ ਉਹ ਜਿਹੜਾ ਬੱਚਾ ਹੈ ਉਹਨੂੰ ਜ਼ਿਆਦਾ ਸਟਰਗਲ ਨਾ ਕਰਨੀ ਪਵੇ, ਉਹ ਉਸ ਅੰਡੇ ਤੋਂ ਬਾਹਰ ਆ ਜੇ। ਤਾਂ ਜਿਵੇਂ ਜਿਵੇਂ ਉਹ ਕਰਦਾ ਰਹਿੰਦਾ, ਪ੍ਰੋਫੈਸਰ ਇਹ ਸਾਰੀਆਂ ਗੱਲਾਂ ਨੂੰ ਦੇਖ ਰਿਹਾ ਹੁੰਦਾ। ਤਾਂ ਜਿਵੇਂ ਜਿਵੇਂ ਉਹ ਥੋੜ੍ਹੀ ਉਹਦੀ ਹੈਲਪ ਕਰਦਾ ਅੰਡੇ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ, ਤਾਂ ਉਹ ਜਦੋਂ ਬੱਚਾ, ਤਿਤਲੀ ਦਾ ਬੱਚਾ ਉਸ ਅੰਡੇ ਤੋਂ ਬਾਹਰ ਆਉਂਦਾ, ਤਾਂ ਆਉਂਦਿਆਂ ਹੀ ਕੁਝ ਸਕਿੰਟਾਂ ਦੇ ਵਿੱਚ ਹੀ ਉਹ ਮਰ ਜਾਂਦਾ। ਤਾਂ ਚਲੋ ਬੱਚੇ ਤੇ ਬਹੁਤਾ ਧਿਆਨ ਨਹੀਂ ਹੁੰਦਾ ਕਿ ਕੀ ਕੀਤਾ, ਪਰ ਕਿਉਂਕਿ ਪ੍ਰੋਫੈਸਰ ਸਾਰਾ ਕੁਝ ਦੇਖ ਰਿਹਾ ਹੁੰਦਾ, ਉਹ ਸਾਰੇ ਬੱਚਿਆਂ ਨੂੰ ਇਹੀ ਗੱਲ ਸਮਝਾਉਣ ਲੱਗ ਜਾਂਦਾ ਹੈ। ਉਹ ਉਦਾਹਰਨ ਦੇਣੀ ਸ਼ੁਰੂ ਕਰ ਦਿੰਦਾ ਕਿ ਇਸ ਬੱਚੇ ਨੇ ਉਸ ਦੀ ਹੈਲਪ ਕਰਨੀ ਚਾਹੀਦੀ। ਮੈਂ ਇਹ ਨਹੀਂ ਕਹਿੰਦਾ ਕਿ ਬਿਲਕੁਲ ਹੈਲਪ ਨਾ ਕਰੋ, ਪਰ ਸਟਰਗਲ ਦੀ ਗੱਲ ਹੈ। ਉਹਨੇ ਫਿਰ ਉਹ ਪੂਰੀ ਕਲਾਸ ਨੂੰ ਇਹ ਸਮਝਾਇਆ ਕਿ ਇਸ ਅੰਡੇ ਦੇ ਵਿੱਚੋਂ ਬਾਹਰ ਆਉਣ ਦੇ ਲਈ ਉਸ ਤਿਤਲੀ ਦੇ ਬੱਚੇ ਨੂੰ ਜਿੰਨੀ ਸਟਰਗਲ ਦੀ ਲੋੜ ਸੀ, ਕਿਉਂਕਿ ਜਿੰਨੀ ਉਹ ਸਟਰਗਲ ਕਰਦਾ ਉਹਦੇ ਖੰਭ ਮਜ਼ਬੂਤ ਹੁੰਦੇ ਉਹਨੇ ਤਿਤਲੀ ਦੇ ਬੱਚੇ ਦੇ, ਤਾਂ ਉਹਨੂੰ ਸਟਰਗਲ ਜਿਹੜੀ ਕਰਨੀ ਪੈਣੀ ਸੀ ਨਾ, ਕਿਉਂਕਿ ਉਹ ਸਟਰਗਲ ਨਹੀਂ ਹੋਈ ਉਹਦੀ ਉਨੀ, ਇਸ ਕਰਕੇ ਉਹ ਜਿਹੜਾ ਬੱਚਾ ਹੈ ਉਹ ਬਾਹਰ ਆਉਂਦੇ ਹੀ ਮਰ ਗਿਆ। ਸੋ ਸਮਝਾਉਣ ਦੇ ਲਈ ਉਦਾਹਰਨ ਇਹ ਇਸ ਤਰ੍ਹਾਂ ਦਾ ਹੈ ਕਿ ਜਿਹੜਾ ਸਾਡਾ ਬੱਚਾ ਹੁੰਦਾ ਨਾ, ਉਹਨੂੰ ਵੀ ਛੋਟੀਆਂ-ਛੋਟੀਆਂ ਸਟਰਗਲਸ ਦੀ ਜ਼ਰੂਰਤ ਹੁੰਦੀ ਹੈ, ਛੋਟੀਆਂ-ਛੋਟੀਆਂ, ਜਿਹੜੀਆਂ ਕਿ ਅਸੀਂ ਬਚਪਨ ਤੋਂ ਲੈ ਕੇ ਉੱਪਰ ਤੱਕ ਉਹਨੂੰ ਕਰਨ ਹੀ ਨਹੀਂ ਦਿੰਦੇ। ਮਤਲਬ ਮੈਂ ਇਹ ਨਹੀਂ ਕਹਿੰਦਾ ਵੀ ਬਹੁਤ ਵੱਡੀਆਂ ਕੋਈ ਸਟਰਗਲ ਕਰਨੀ ਪੈਂਦੀ ਹੈ ਬੱਚੇ ਨੂੰ। ਹੋ ਸਕਦਾ ਛੋਟੇ ਬੱਚੇ ਨੂੰ ਕੰਮ ਸਿਖਾਉਣ ਦੇ ਲਈ ਸਾਨੂੰ ਥੋੜ੍ਹੀ ਜਿਹੀ ਸਟਰਗਲ ਕਰਾਉਣੀ ਪਵੇ ਉਹਨੂੰ, ਪਰ ਅਸੀਂ ਕੀ ਕਰਦੇ ਹਾਂ, ਬੱਚਾ ਕੁਝ ਕਰਨ ਲੱਗਦਾ, ਅਸੀਂ ਭੱਜ ਕੇ ਜਾ ਕੇ ਉਹ ਤੋਂ ਪਹਿਲਾਂ ਕਰਨ ਲੱਗ ਜਾਂਦੇ ਹਾਂ ਕਿ ਨਹੀਂ ਨਹੀਂ ਬੇਟਾ, ਕੋਈ ਗੱਲ ਨਹੀਂ, ਇਹ ਮੈਂ ਤੇਰੇ ਲਈ ਕਰਦਾ, ਤੂੰ ਇਹ ਕਰ। ਉਹ ਨਾ ਸਟਰਗਲ ਜਿਹੜੀ ਹੈ, ਅਸੀਂ ਛੋਟੀਆਂ ਛੋਟੀਆਂ ਸਟਰਗਲਸ ਉਹਨੂੰ ਹੋਣ ਨਹੀਂ ਦਿੰਦੇ। ਹੁਣ ਸੋਚੋ ਤੁਸੀਂ, 15 ਸਾਲ, 20 ਸਾਲ ਦਾ ਬੱਚਾ ਜਦੋਂ ਸਾਡਾ ਹੁੰਦਾ, ਮੰਨ ਲਓ ਇੱਕ ਬੱਚਾ ਸਾਡਾ 20 ਸਾਲ ਦਾ ਹੁੰਦਾ, 20 ਸਾਲਾਂ ਦੇ ਦੌਰਾਨ ਛੋਟੀਆਂ ਛੋਟੀਆਂ ਸਟਰਗਲ ਕਰਕੇ ਉਹਨੇ ਜਿਹੜੀਆਂ ਗੱਲਾਂ ਸਿੱਖਣੀਆਂ ਹੁੰਦੀਆਂ, ਅਸੀਂ ਉਸ ਸਟਰਗਲ ਦੇ ਵਿੱਚ ਉਸ ਬੱਚੇ ਨੂੰ ਪੈਣ ਨਹੀਂ ਦਿੰਦੇ। ਤਾਂ ਜਦੋਂ ਉਹਨੇ ਸਟਰਗਲ ਨਹੀਂ ਕੀਤੀ ਹੁੰਦੀ ਤਾਂ ਸਟਰੋਂਗ ਨਹੀਂ ਬਣਦਾ। ਕਈ ਵਾਰ ਤਾਂ ਬੱਚੇ ਮੈਂ ਦੇਖੇ ਆ ਕਿ 18 ਤੋਂ 20 ਸਾਲ ਦੇ ਬੱਚੇ ਵੀ ਇੰਨੇ ਇਮੋਸ਼ਨਲ ਜਿਹੇ ਹੁੰਦੇ ਆ, ਇੰਨੇ ਮਤਲਬ ਸੋਬਰ ਸੋਬਰ ਜਿਹੇ ਹੁੰਦੇ ਆ। ਕਿਉਂ? ਕਿਉਂਕਿ ਉਹਨਾਂ ਨੇ ਸਟਰਗਲ ਨਹੀਂ ਕਦੇ ਕੀਤੀ ਹੁੰਦੀ। ਔਰ ਉਸੇ ਦੇ ਬਰਾਬਰ ਕਈ ਪਰਿਵਾਰਾਂ ਨੇ ਬੱਚੇ ਤੋਂ ਸਟਰਗਲ ਕਰਾਈ ਹੁੰਦੀ ਹੈ, ਉਹ ਬੜੇ ਸਟਰੋਂਗ, ਇਮੋਸ਼ਨਲੀ ਸਟਰੋਂਗ, ਹਰ ਪਾਸੇ ਤੋਂ ਸਟਰੋਂਗ ਹੁੰਦੇ ਆ, ਜਿਹਦੇ ਕਰਕੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ। ਸੋ ਮੇਰੇ ਕਹਿਣ ਦਾ ਭਾਵ ਅੱਜ ਦੀ ਕਹਾਣੀ ਤੋਂ ਸਿਰਫ ਇੰਨਾ ਕੁ ਹੈ, ਮੈਂ ਇਹ ਨਹੀਂ ਕਹਿੰਦਾ ਕਿ ਬੱਚੇ ਨੂੰ ਮਜ਼ਦੂਰੀ ਕਰਨ ਲਗਾ ਦਿਓ ਜਾਂ ਤੁਸੀਂ ਉਹਨਾਂ ਤੋਂ ਕੋਈ ਵੱਡੇ ਵੱਡੇ ਕੰਮ ਕਰਾਓ, ਪਰ ਉਹਨੂੰ ਛੋਟੀਆਂ ਛੋਟੇ ਕੰਮਾਂ ਦੇ ਵਿੱਚੋਂ ਉਹਨੂੰ ਆਪ ਕਰਨ ਦਿਓ, ਉਹਨੂੰ ਸਟਰਗਲ ਕਰਨ ਦਿਓ, ਉਹਨੂੰ ਇਮੋਸ਼ਨਲੀ ਸਟਰੋਂਗ ਬਣਾਉਣ ਦੇ ਲਈ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਅਸੀਂ ਇਹਨੂੰ ਇਹ ਨਹੀਂ ਕਹਿ ਸਕਦੇ, ਕਈ ਵਾਰ ਬਾਅਦ ਦੇ ਵਿੱਚ ਮਾਪੇ ਭੱਜਣ ਲੱਗ ਜਾਂਦੇ ਵੀ ਨਹੀਂ ਨਹੀਂ ਜੀ, ਅਸੀਂ ਤਾਂ ਬੱਚੇ ਨੂੰ ਬਹੁਤ ਲਾਡਲਾ ਰੱਖਿਆ ਜੀ, ਅਸੀਂ ਤਾਂ ਇਹਦੇ ਲਈ ਬਹੁਤ ਕੁਝ ਕੀਤਾ ਹੈ। ਤੇ ਉਹ ਜੋ ਚਾਹੀਦਾ ਬੱਚੇ ਨੂੰ, ਉਹ ਸਾਡਾ ਕਰਨਾ ਉਹਦੇ ਨਾਲ ਬਣਦਾ ਹੈ। ਇਸ ਕਰਕੇ ਬੱਚੇ ਨੂੰ ਛੋਟੀਆਂ ਛੋਟੀਆਂ ਸਟਰਗਲਸ ਡੇਲੀ ਕਰਨ ਦਿਓ, ਛੋਟੇ ਛੋਟੇ ਕੰਮ ਕਰਨ ਦਿਓ, ਤਾਂ ਕਿ 20 ਸਾਲਾਂ ਦੇ ਵਿੱਚ ਉਹ ਸਾਡਾ ਬੱਚਾ ਇਮੋਸ਼ਨਲੀ ਸਟਰੋਂਗ ਬਣ ਸਕੇ, ਜਿਹਦੇ ਕਰਕੇ ਉਹਦੇ ਇਮੋਸ਼ਨਸ, ਉਹਨੂੰ ਇਮੋਸ਼ਨਲ ਕਰਕੇ ਕੋਈ ਬੱਚਾ, ਕੋਈ ਬੰਦਾ ਅੱਗੇ ਉਹਦੀ ਜ਼ਿੰਦਗੀ ਦੇ ਵਿੱਚ ਠੱਗ ਨਾ ਸਕੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।